ਅੱਜ ਚੋਣ ਪ੍ਰਚਾਰ ਦੌਰਾਨ ਤੁਸੀਂ ਇੱਥੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਅੱਜ ਅਸੀਂ ਉਰੇ ਅ, ਮਸਜਿਦ ਮੁਹੰਮਦ ਸ਼ਾਹ ਵੈਲਫੇਅਰ ਸੁਸਾਇਟੀ ਆਏ ਹਾਂ। ਇੱਥੇ ਸਾਂਝ ਪਾਉਣ ਆਏ ਹਾਂ ਤੇ ਦੱਸਣ ਆਏ ਹਾਂ ਕਿ ਇਸ ਅੰਮ੍ਰਿਤਸਰ ਸੀਟ ਦੇ ਉੱਤੇ ਅਸੀਂ ਸਖਤ ਵਿਰੋਧ ਕੀਤਾ ਸੀਗਾ ਜਦ ਬੀਜੇਪੀ ਨੇ, ਆਰਐਸਐਸ ਨੇ ਮਸਜਿਦ ਢਾਉਣ ਦਾ ਸਿਲਸਿਲਾ ਤੋਰਿਆ ਸੀ। ਅੰਮ੍ਰਿਤਸਰ ਸਾਹਿਬ 'ਚ ਵੀ ਇਹਨਾਂ ਨੇ ਤੋੜਨ ਦਾ ਯਤਨ ਕੀਤਾ ਹੈ ਔਰ ਜਦ ਬਾਬਰੀ ਮਸਜਿਦ ਵੀ ਢਹਿ ਢੇਰੀ ਹੋਇਆ ਸੀਗਾ, ਉਦੋਂ ਵੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਆਪਣੇ ਅ, ਵੀਰਾਂ ਦਾ ਸਾਥ ਦਿੱਤਾ ਸੀਗਾ। ਸੋ ਅਸੀਂ ਸਮਝਦੇ ਹਾਂ ਕਿ ਅਸੀਂ ਬਾਰਡਰ ਏਰੀਆ ਤੇ ਵੱਸਦੇ ਹਾਂ ਔਰ ਇੱਥੇ ਜਿੱਥੇ ਦੋ ਤਰਫ ਜੰਗ ਦਾ ਮਾਹੌਲ ਬਣਦਾ ਹੈ ਤੇ ਇਸਲਾਮ ਦੇ ਉੱਤੇ ਹਮਲੇ ਹੁੰਦੇ ਆ ਤੇ ਮੁੜ ਕੇ ਇੱਧਰ ਇਲਜ਼ਾਮ ਲੱਗਦੇ ਆ, ਅਸੀਂ ਬਿਲਕੁਲ ਚਾਹੁੰਦੇ ਹਾਂ ਕਿ ਉਰੇ ਭਾਈਵਾਲ ਬਣ ਕੇ ਅਸੀਂ ਰਹੀਏ ਤੇ ਇੱਥੇ ਅਮਨ ਤੇ ਸ਼ਾਂਤ ਹੋਏ ਤੇ ਬਾਰਡਰ ਖੁੱਲ੍ਹ ਕੇ ਆਪਣੀ ਆਵਾਜਾਈ ਖੁੱਲ੍ਹੇ।
ਕਿਹੜੇ ਕਿਹੜੇ ਮੁੱਦਿਆਂ ਤੇ ਤੁਸੀਂ ਚੋਣ ਲੜ
ਜਿਹੜਾ ਮੁੱਖ ਮੁੱਦਾ ਹੈਗਾ, ਉਹ ਹੈਗਾ ਕਿ ਅਸੀਂ ਆਵਾਜਾਈ ਖੋਲ੍ਹੀਏ ਔਰ ਆਪਣੇ ਵਸ਼- ਵਿਛੜੇ ਗੁਰਧਾਮਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ ਵੀ ਕਰ ਸਕੀਏ, ਉੱਥੋਂ ਵੀ ਆ ਸਕਣ ਤੇ ਵਪਾਰ ਨਾਲ ਸਾਰੇ ਭਾਰਤ ਦੀ ਜੀਡੀਪੀ ਇੱਕ ਪਰਸੈਂਟ ਵੱਧਦੀ ਹੈ। ਸੋ ਅਸੀਂ ਚਾਹੁੰਦੇ ਹਾਂ ਕਿ ਅਮਨ ਤੇ ਸ਼ਾਂਤ, ਜਿਹਦੇ ਨਾਲ ਜੰਗ ਦਾ ਮਾਹੌਲ ਬਾਰਡਰ ਤੇ ਨਾ ਭੈ ਨਾ ਬਣੇ ਔਰ ਵਪਾਰ ਵਧੇ। ਇਹ ਦੋ ਮੁੱਦਿਆਂ ਦੇ ਉੱਤੇ ਅਸੀਂ ਲੜ ਰਹੇ ਹਾਂ।
ਰਹੇ ਹੋ?
ਮੇਰਾ ਨਾਮ ਮੁਹੰਮਦ ਯੂਸਫ ਮਲਿਕ।
ਅੱਜ ਵੀ ਆਏ ਚੋਣ ਪ੍ਰਚਾਰ ਲਈ, ਕੀ ਕਹਿਣਾ ਚਾਹੁੰਦੇ ਹੋ?
ਅੱਜ ਆਪਣਾ ਅਹ, ਸਿਮਰਨਜੀਤ ਸਿੰਘ ਮਾਨ ਜੀ ਦੀ ਪਾਰਟੀ ਜਿਹੜੀ ਹੈ, ਇਮਾਨ ਸਿੰਘ ਮਾਨ ਜੀ ਖੜ੍ਹੇ ਨੇ, ਉਹਨਾਂ ਦੀ ਅੱਜ ਅਸੀਂ ਜੀ ਆਇਆਂ ਕਹਿੰਦੇ ਹਾਂ। ਸਾਡੀ ਮਸਜਿਦ ਜਿਹੜੀ ਹੈ ਦੀਨ ਮੁਹੰਮਦ, ਕਾਫੀ ਇਤਿਹਾਸਿਕ ਪੁਰਾਣੀ ਮਸਜਿਦ ਹੈ। ਅੱਜ ਜੁੰਮੇ ਦਾ ਦਿਨ ਹੈ ਔਰ ਅਸੀਂ ਅਹ, ਸੰਧੂ ਸਾਹਿਬ ਵੀ ਆਏ ਨੇ, ਇਹਨਾਂ ਦਾ ਵੀ ਜੀ ਆਇਆਂ ਕਹਿੰਦੇ ਹਾਂ। ਜਿੰਨੇ ਵੀ ਪਾਰਟੀ ਦੇ ਮੋਹਤਬਰ ਪਤਵੰਤੇ ਆਏ ਨੇ, ਮੈਂ ਸਾਰਿਆਂ ਨੂੰ ਜੀ ਆਇਆਂ ਕਹਿੰਦਾ।